ਦੋਸਤੋ, ਅਸੀਂ ਨੈਣਾ ਦੇਵੀ ਮਾਤਾ ਦੇ ਭਵਨ 'ਚੋਂ ਮੱਥਾ ਟੇਕ ਕੇ ਆ ਗਏ ਵਾਪਸ ਤੇ ਸੋਚਿਆ ਹੁਣ ਇਹਦਾ ਇੱਕ ਬੁੱਗੀਆਂ ਜਿਹਾਂ ਦਾ ਵੀ ਚੱਕਰ ਲਗਾਇਆ ਹੀ ਜਾਵੇ ropeway ਤੇ। ਦੇਖਣ 'ਚ ਤਾਂ ਬਹੁਤ ਨਜ਼ਾਰਾ ਆਉਂਦਾ। ਥੱਲੇ ਦੇਖੋ ਦੋਸਤੋ, ਉੱਥੋਂ ਤੱਕ ਜਾਂਦੀ ਹੈ ਇਹ। ਇਹਦੀ ਇੱਕ ਪਾਸੇ ਦੀ ਟਿਕਟ 185 ਰੁਪਈਏ ਤੇ ਜੇ ਆਪਾਂ ਦੋਨੇ ਪਾਸੇ ਦੀ ਲੈਂਦੇ ਹਾਂ ਤਾਂ 350 ਰੁਪਈਏ। ਤੇ ਆਪਾਂ ਤਾਂ ਦੋਸਤੋ ਫਿਰ ਅਪ ਡਾਊਨ ਦੀ ਟਿਕਟ ਹੀ ਲਈ ਆ ਤੇ ਅਪ ਡਾਊਨ ਦੀ ਟਿਕਟ ਲੈ ਕੇ ਲੈਨੇ ਨਜ਼ਾਰੇ ਤੇ ਤੁਹਾਨੂੰ ਦਿਖਾਉਂਦੇ ਆ ਫਿਰ ਵਿੱਚ ਬਹਿ ਕੇ। ਹਾਂਜੀ ਦੋਸਤੋ, ਲੈ ਲਈ ਟਿਕਟ ਤੇ ਬਾਈ ਕਹਿੰਦਾ 5 ਮਿੰਟ ਤੁਹਾਨੂੰ ਵੇਟ ਕਰਨੀ ਪਊਗੀ। ਮੈਂ ਕਿਹਾ ਕਿਉਂ? ਕਹਿੰਦੇ ਵੀ ਰਸ਼ ਹੀ ਬਹੁਤ ਆ ਤੇ ਭਗਤਾਂ ਦਾ ਤੇ ਅਪ ਡਾਊਨ ਚੱਲੀ ਜਾਂਦੀ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, 5 ਮਿੰਟ ਹੋਰ ਕਰ ਲੈਂਦੇ ਆ ਵੇਟ। ਵੇਟ ਅੱਗੇ ਵੀ ਬਹੁਤ ਕੀਤਾ। ਪਹਿਲਾਂ ਤਾਂ ਦੇਖ ਹੀ ਰਹੇ ਸੀ, ਸੋਚਿਆ ਵੀ ਹੁਣ ਇਹ ਤੇ ਇੱਕ ਗੇੜਾ ਵੀ ਕੱਢਿਆ ਜਾਵੇ ropeway ਤੇ। ਆਏ ਆ ਤਾਂ ਨਹੀਂ ਚੱਕਰ ਲਗਾਇਆ ਤਾਂ ਇਹ ਵੀ ਫਾਇਦਾ ਵੀ ਕੋਈ ਨਹੀਂ, ਫਿਰ ਥੋੜਾ ਐਕਸਪੀਰੀਅੰਸ ਤਾਂ ਹੋ ਜੇ ਵੀ ਕਿੱਦਾਂ। ਲੈ ਵੀ ਬਾਰੀ ਖੁੱਲ ਗਈ, ਬੈਠਣ ਲੱਗੇ ਆ ਅਸੀਂ ਤੇ ਇੱਧਰ ropeway ਤੇ ਬਹਿ ਗਏ ਅਸੀਂ।
ਲੋ ਵੀ ਬਹਿ ਗਏ ਆ ropeway ਤੇ, ਚੱਕਦਾ ਕੰਮ ਮਿੱਤਰੋ, ਤਾਂ ਸਿਰਾ ਹੀ ਹੋ ਗਿਆ ਕਹਿੰਦੇ, ਗੱਲਾਂ ਬਾਤਾਂ ਗਾਂ ਦੀਆਂ, ਸਿਰਾ ਹੋ ਗਿਆ ਬਾਈ ਸਿਰਾ, ਐਂਡ ਲਾ ਗਈ ਗੱਲਬਾਤ। ਇਸ ਤੋਂ ਬਾਅਦ ਗੱਲਬਾਤ ਸਿਰਾ
ਆ ਵੀ ਦੋਸਤੋ ਡਰ ਵੀ ਲੱਗ ਰਿਹਾ ਦੇਖੋ,
ਬਈ। ਮੈਨੂੰ ਤਾਂ ਨਹੀਂ ਲੱਗ ਰਿਹਾ, ਪਰ ਹੁਣ ਨਜ਼ਾਰਾ ਆ ਰਿਹਾ ਫੁੱਲ ਬਈ। ਦੇਖੋ ਜੀ, ਇੱਧਰ ਕੋਈ ਜਾ ਰਹੇ ਆ, ਬੜਾ ਹਾਂ ਆਨੰਦ ਆ ਰਿਹਾ ਬਈ, ਪਰ ਖੜਾ ਤਾਂ ਨਹੀਂ ਹੋਇਆ ਜਾ ਰਿਹਾ ਇਹਦੇ ਵਿੱਚ, ਪਰ ਉਹ ਜ਼ਿੰਦਗੀ ਦਾ
ਸਪੀਡ ਜੀ ਘਟ ਗਈ ਯਾਰ।
ਇਹਦਾ ਸਪੀਡ ਸੀ। ਇਹ ਵੀ ਇਹ ਹੈ, ਦੇਖੋ ਉਹ ਸੜਕ ਆਈ ਸ਼ਾਇਦ, ਉੱਥੇ ਜਾਣਾ ਸੀ, ਉੱਥੋਂ ਫੇਰ ਵਾਪਸ ਆ ਜਾਣਾ। ਆ ਜਾਂਦੀ ਹੈ ਜੀ ਦੂਜੀ, ਇਹ ਵੀ ਖਾਲੀ ਹੋਈ ਜਾਂਦੀ ਆ। ਆਹ ਥਾਂ ਥਾਂ ਦੇ ਨਾਲ ਖੰਭੇ ਲੱਗੇ ਹੋਏ ਆ, ਇਹ ਕੰਟਰੋਲ ਕਰਦੇ ਆ। ਉਹ ਉੱਥੋਂ ਆਏ ਆ ਅਸੀਂ ਪਿੱਛੋਂ ਤੇ
ਲੈ ਵੀ ਦੋਸਤੋ, ਵਾਕਈ ਸਹੀ ਗੱਲ ਆ, ਉਧਰ ਚੱਲ।
ਇੱਧਰ ਜਾਣਾ ਬਈ, ਉਹ ਦੇਖੋ ਆਈ ਜਾਂਦੇ ਆ ਬਈ।
ਹਾਂ ਹੈ ਤਾਂ ਨਜ਼ਾਰਾ ਹੀ ਆ ਜ਼ਿੰਦਗੀ ਦੇ,
ਦੇਖੋ ਬਈ ਕਿੰਨਾ ਸੋਹਣਾ ਵਿਊ ਆ, ਘੈਂਟ ਗੱਲਬਾਤ ਆ ਬਈ ਯਾਰ। ਇੰਨੇ ਪੈਸਿਆਂ ਦੇ ਵਿੱਚ ਯਾਰ ਕੁਝ ਵੀ ਨਹੀਂ ਆਉਂਦਾ ਬਈ ਜ਼ਿੰਦਗੀ 'ਚ।
ਸਿਰਾ ਹੀ ਆ।
ਦੇਖੋ ਐਂਡ ਗੱਲਬਾਤ ਆ ਬਈ ਯਾਰ, ਜਮਾਂ ਸਿਰਾ ਹੋਇਆ ਪਿਆ ਬਈ,
ਲੈ ਵੀ ਦੋਸਤੋ, ਇੱਕ ਉਹ ਲੰਘ ਉੱਪਰ, ਉੱਥੋਂ ਆਏ ਆ ਦੇਖੋ।
ਗੱਲਬਾਤ ਜਮਾਂ ਸਿਰਾ ਹੋ ਗਈ ਬਈ।
ਹੁਣ ਤਾਂ ਡਾਊਨ ਜਾ ਰਹੇ ਆ ਤੇ ਹੁਣ ਇਦੋਂ ਬਾਅਦ ਤੁਹਾਨੂੰ
ਤੇ ਹੁਣ ਡਾਊਨ ਜਾ ਰਹੇ, ਇਸ ਤੋਂ ਬਾਅਦ ਅਸੀਂ ਆਵਾਂਗੇ ਉੱਪਰ।
ਆਪ ਦੋਸਤੋ ਦੇਖੋ ਸੜਕ ਲੈ ਵੀ
ਇੱਧਰੋਂ ਆਏ ਆ ਮਿੱਤਰੋ ਹੋ ਉੱਥੋਂ, ਤੇ ਇਹ ਆ ਵਿਊ ਤੇ ਇੱਧਰ ਆ ਗਈ ਲੇਕ। ਆਹ ਦੇਖੋ ਜੀ, ਉੱਡਣ ਖਟੋਲੇ ਆ ਜਾ ਰਹੇ ਆ, ਵਿੱਚ ਉਹ ਬੈਠੇ ਆ ਬੰਦੇ, ਆਹ ਗੱਡੀਆਂ ਨਾਲ ਬੈਠਾ ਬਾਈ, ਉਹ ਹੋਰ ਆ ਰਿਹਾ।
ਆਏ ਨਹੀਂ ਆ। ਲੈ ਵੀ ਕਿੱਥੇ ਆ ਗਏ ਅਸੀਂ? ਆ ਗਏ ਪਹਾੜਾਂ 'ਚ ਤੇ ropeway ਤੇ
ਤੇ ਉਹ ਦੇਖੋ ਜੀ ਲੇਕ। ਕਹਿੰਦਾ ਕੌਣ ਆ ਗਿਆ? ਕਹਿੰਦਾ ਇਹ ਝੂਟੇ ਮਾਟੇ ਲੈਂਦਾ ਜਾਂਦਾ ਪੰਜਾਬ ਵਾਲਾ।
ਲੈਂਦਾ ਜਾਂਦਾ, ਨਜ਼ਾਰੇ ਆਉਂਦੇ ਆ।
ਪੰਜਾਬ ਵਾਲਾ ਕਹਿੰਦਾ ਕਿੱਥੇ? ਕਹਿੰਦਾ ਇਹ ਉੱਡਿਆ ਫਿਰਦਾ ਹਵਾ 'ਚ, ਜਿਵੇਂ ਆ ਜਾਂਦੇ ਆ। ਤੇ ਆਹੀ ਫੀਲਿੰਗ ਸਾਡੀ ਹੈ, ਜਿਵੇਂ ਆ ਆਉਂਦਾ ਨਾ ਡੱਬਾ ਜਿਹਾ ਤੇ ਇਹਦੇ ਵਾਂਗੂ ਹੀ ਸਾਡਾ ਜਾਂਦਾ।
ਤੇ ਦੋਸਤੋ, ਭਾਖੜਾ ਨਹਿਰ ਆ ਉਹ, ਭਾਖੜਾ ਨਹਿਰ ਆ ਉਹ, ਜਿੱਥੋਂ ਆਪਾਂ ਨੂੰ ਪੰਜਾਬ ਨੂੰ ਬਿਜਲੀ ਮਿਲਦੀ ਆ, ਭਾਖੜਾ ਨਹਿਰ।
ਤੇ ਗੱਲਬਾਤ ਸਿਰਾ ਬਈ। ਇਹ ਵੀ ਡੈਮ ਆ ਗਿਆ ਤੇ ਉਹ ਉੱਥੇ ਜਾਣਾ ਜੀ ਥੱਲੇ, ਤੁਹਾਨੂੰ ਸ਼ਾਇਦ ਦਿਖਦਾ ਹੋਊ ਉਹ ਸਟੇਸ਼ਨ ਆ, ਉਧਰੋਂ ਹੀ ਚੜ੍ਹਦੇ ਹੋਏ ਵੀ ਦਿਖਾਵਾਂਗੇ ਤੁਹਾਨੂੰ ਗੱਲਬਾਤ।
ਤੇ ਇੱਧਰ ਵਾਪਸੀ ਵਾਲਾ ਰਸਤਾ ਹੀ ਦੇਖੋ, ਸੜਕਾਂ। ਦੋਸਤੋ, ਉੱਪਰ ਤੋਂ ਤਾਂ ਆ ਗਏ ਥੱਲੇ, ਤੇ ਆਹ ਦੇਖੋ ਇੱਧਰ ਵੀ ਬਹੁਤ ਖੜੀਆਂ ਗੱਡੀਆਂ ਆਈਆਂ, ਜਿਹਦੇ ਵਿੱਚ ਅਸੀਂ ਬਹਿ ਕੇ ਆਏ ਆ। ਸਾਡੇ ਲਈ ਤਾਂ ਗੱਡੀਆਂ ਆਈਆਂ ropeway. ਤੇ ਹੁਣ ਇੱਧਰੋਂ ਅਸੀਂ ਜਾਵਾਂਗੇ ਵਾਪਸੀ। 2 ਕਿਲੋਮੀਟਰ ਆ ਗਏ ਥੱਲੇ ਤੇ 2-2.5 ਕਿਲੋਮੀਟਰ ਉੱਪਰ। ਆਹ ਦੇਖੋ, ਆਹ ਚੱਕਰ ਜਿਹਦੇ ਸਿਰ ਤੇ ਸਾਰਾ ਕੁਝ ਚੱਲਦਾ। ਫਿਰ ਦੋਸਤੋ, ਇਹ ਚੱਕਰ ਦੇ ਆਲੇ ਦੁਆਲੇ ਘੁੰਮਦੀ ਆ ਤਾਰ, ਤੇ ਤਾਰ ਉੱਪਰ ਖਿੱਚਦੀ ਆ। ਤੇ ਬਾਕੀ ਯਾਰ ਸਾਇੰਸ ਦੀ ਤਕਨੀਕ ਦੇ। ਲੈ ਵੀ ਦੋਸਤੋ, ਸਾਨੂੰ ਤਾਂ ਇੱਥੇ ਤਾਰਤਾ ਇੱਕ ਵਾਰੀ।
ਗੱਡੀ ਦੇਖੋ ਬਈ ਜਾਨ ਬੱਤੀ ਆ।
ਬਈ ਚੱਲ ਪਏ, ਪੌੜੀਆਂ ਆ ਗਈਆਂ ਦੋਸਤੋ। ਲੈ ਫਿਰ ਆਉਂਦੇ ਆ ਨਜ਼ਾਰੇ।
ਲੈ ਫਿਰ ਦੋਸਤੋ, ਅੱਗੇ ਤਾਂ ਜਾਲੀ ਆਉਂਦੀ ਸੀ ਮੂਹਰੇ, ਹੁਣ ਮੈਂ ਸਿਰਾ ਹੀ ਕਰਾਉਂਗਾ, ਜਾਲੀ ਤੋਂ ਬਿਨਾਂ ਤੁਹਾਨੂੰ ਮਾਹੌਲ ਦਿਖਾਊਂਗਾ ਵੀ ਗੱਲਬਾਤ ਕੀ ਆ। ਲੱਗਦਾ ਤੁਹਾਨੂੰ ਪਤਾ ਵੀ ਉੱਤੋਂ ਦੀ ਐਂਡ ਹੋਇਆ ਜਾਂਦਾ, ਸਿਰਾ ਹੋ ਗਿਆ। ਕਹਿੰਦੇ ਇਹ 2 ਤੋਂ 2.5 ਕਿਲੋਮੀਟਰ ਦਾ ਰਸਤਾ ਦੱਸਦੇ ਆ ਬਈ ਉਹ ਆਪਦੇ ਮੁਤਾਬਕ, ਪਰ ਸਾਨੂੰ ਤਾਂ ਘੱਟ ਲੱਗਿਆ, ਪਰ ਨਜ਼ਾਰਾ ਬਹੁਤ ਆ, ਸਿਰਾ ਗੱਲਬਾਤ ਆ ਬਈ। ਦੇਖੋ ਉੱਤੋਂ ਆ ਰਹੀਆਂ ਹੋਰ ਬੁੱਗੀਆਂ ਗੀਆਂ ਤੇ ਆ ਉੱਚੇ ਉੱਚੇ ਪਹਾੜ ਤੇ ਨੀਚੇ ਉਹ ਦੇਖੋ ਭਾਖੜਾ ਡੈਮ ਦਿਖ ਰਿਹਾ ਹੋਊਗਾ ਤੁਹਾਨੂੰ, ਨਹਿਰ ਆ ਉਹ ਭਾਖੜੇ ਵਾਲੀ, ਜਿਹਦੇ ਤੋਂ ਪਾਣੀ ਤੇ ਉਹ ਆਪਣੇ ਬਿਜਲੀ ਬਣਦੀ ਆ ਤੇ ਜਿਹੜੇ ਆਪਣੇ ਸਾਰੇ ਪੰਜਾਬ ਨੂੰ ਮਿਲਦੀ ਆ। ਆਹ ਦੇਖੋ ਇੱਧਰ ਵੀ ਤੁਹਾਨੂੰ ਦਿਖ ਰਿਹਾ ਹੋਊਗਾ। ਤੇ ਆਹ ਦੇਖੋ ਸਿੰਗਲ ਦੀ ਸੜਕ ਵੀ ਜਾ ਰਹੀ ਹੈ ਵਿੱਚ। ਤੇ ਇਹ ਜਿਵੇਂ ਆਪਾਂ ਕਹਿੰਦੇ ਆ ਵੀ ਛੋਟੇ ਲਿੰਕ ਰੋਡ ਪਿੰਡਾਂ ਪੁੰਡਾਂ ਨੂੰ ਜਾਂਦੇ ਆ, ਉਹ ਆ, ਵੱਡੇ ਵੀ ਹੈਗੇ ਆ, ਵੱਡੇ ਆ ਦੇਖੋ। ਬਹੁਤ ਉਚਾਈ ਤੇ ਫਿਰਦੇ ਆ, ਤੁਹਾਨੂੰ ਵੀਡੀਓ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਸਿਰਾ ਬਈ ਸਿਰਾ, ਬਸ ਬਹੁਤ ਹੋ ਗਿਆ। ਦੇਖਦੇ ਫਿਰਦਾ ਜਵਾਨ ਇਹ ਸਾਈਕਲ ਤੇ, ਕਹਿੰਦਾ ਪਹਾੜ ਹੀ ਦੇਖਣੇ ਆ, ਪਲੇਨ ਇਲਾਕੇ ਤਾਂ ਕਹਿੰਦਾ ਹਰੇਕ ਹੀ ਚਲਾਉਂਦਾ। ਇਹ ਕਹਿੰਦਾ ਪਹਾੜਾਂ ਨੂੰ ਸਿੱਧਾ ਹੋ ਗਿਆ ਤੇ ਪਹਾੜਾਂ ਦੇ ਵਿਊ ਹੀ ਆ ਸਾਰੇ। ਪਿੱਛੇ ਦੇਖ ਲਓ ਜੀ ਕਿੱਡੇ ਕਿੱਡੇ ਪਹਾੜ ਆ। ਇਹ ਪਹਾੜਾਂ ਦੇ ਉੱਤੇ ਬਣੀ ਵੀ ਹੈਗੀ ropeway, ਤੇ ropeway ਦੇ ਉੱਤੇ ਅਸੀਂ ਲੈ ਰਹੇ ਆ ਨਜ਼ਾਰੇ।